ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਦਿੱਲੀ ਇਲੈਕਸ਼ਨ ਦੀ। ਦਿੱਲੀ ਇਲੈਕਸ਼ਨ ਦੇ ਵਿੱਚ ਪੈ ਰਹੀਆਂ ਰੇਡਾਂ ਤੇ ਜਿਹੜੀਆਂ ਗੱਡੀਆਂ ਪੰਜਾਬ ਨੰਬਰ ਉੱਥੇ ਜਾ ਰਹੀਆਂ ਨੇ, ਉਹਨਾਂ ਨੂੰ ਬਾਊਂਡ ਕਰਨਾ ਜਾਂ ਉਹਨਾਂ ਦੇ ਚਲਾਨ ਕੱਟਣੇ, ਇਹ ਸਾਰਾ ਕੁਝ ਵਰਤਾਰਾ ਮੈਂ ਬਹੁਤ ਚਿਰ ਪਹਿਲਾਂ ਗੱਲ ਕਰੀ ਸੀ ਇੱਕ ਵੀਡੀਓ ਦੇ ਵਿੱਚ ਵੀ ਪੱਗ ਦੀ ਮਹੱਤਤਾ ਲੋਕਾਂ ਨੂੰ ਪਤਾ ਚੱਲ ਗਈ, ਹਿੰਦੁਸਤਾਨ ਦਿਆਂ ਨੂੰ, ਵੀ ਜੇ ਕੋਈ ਸਾਫ਼ ਸੁਥਰਾ ਪ੍ਰਸ਼ਾਸਨ ਦੇ ਸਕਦੇ ਨੇ ਤਾਂ ਉਹ ਸਿੱਖ ਦੇ ਸਕਦੇ ਨੇ, ਸਿੱਖ ਵੀ ਜਿਹੜੇ ਇਮਾਨਦਾਰ ਸਿੱਖ। ਤੇ ਹੁਣ ਉਹਦਾ ਪ੍ਰਭਾਵ ਜਿਹੜਾ ਦਿੱਲੀ ਦੇ ਵਿੱਚ ਪੰਜਾਬੀ ਬਹੁਤ ਬੈਠੇ ਨੇ, ਪੰਜਾਬੀਆਂ ਦਾ ਇਲੈਕਸ਼ਨਾਂ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਹੈ, ਜਿਹਦੇ ਕਰਕੇ ਬੀਜੇਪੀ ਗੌਰਮੈਂਟ ਹਿੱਲੀ ਹੋਈ ਹੈ। ਤੇ ਉਹ ਆਨਾਕਾਨੀ ਕਿਸੇ ਨਾ ਕਿਸੇ ਤਰੀਕੇ ਉਹ ਪੰਜਾਬੀਆਂ ਤੇ ਜਿਹੜੇ ਬੰਦੇ ਉੱਥੇ ਜਾਂਦੇ ਨੇ ਆਪ ਦੀ ਸਪੋਰਟ 'ਚ, ਉਹਨਾਂ ਦੇ ਨਾਲ ਇਹ ਸਭ ਕੁਝ ਹੋ ਰਿਹਾ। ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਉਹਦੇ ਵਿੱਚ ਇਹਨਾਂ ਨੂੰ ਆਏਂ ਆ ਵੀ ਕਿਤੇ ਪੰਜਾਬ ਲੌਬੀ ਹੈਵੀ ਨਾ ਹੋ ਜੇ। ਇਸ ਕਰਕੇ ਇਹੀ ਤਰੀਕੇ ਨਾਲ ਇਹ ਪੰਜਾਬ ਨੂੰ ਹਰੇਕ ਵਾਰ ਆਪਣੇ ਐਕਸਪੈਰੀਮੈਂਟਸ 'ਚ ਮੂਹਰੇ ਰੱਖਦੇ ਨੇ, ਕਿਉਂਕਿ ਤੁਸੀਂ ਦੇਖ ਲਓ ਪਿਛਲਾ ਜਿੰਨਾ ਵੀ ਵਰਤਾਰਾ ਹੈ, ਅਕਾਲੀ ਪਾਰਟੀਆਂ ਇਹਨਾਂ ਨੇ ਕਿੰਨੀਆਂ ਬਣਵਾਤੀਆਂ। ਇਹ ਬਸ ਇਹਨਾਂ ਦਾ ਹਰੇਕ ਪਾਸੋਂ ਇਹੀ ਕੋਸ਼ਿਸ਼ ਰਹਿੰਦੀ ਆ ਵੀ ਕਿਤੇ ਪੰਜਾਬੀ ਪੋਲੀਟਿਕਸ 'ਚ ਹਾਵੀ ਨਾ ਹੋ ਜਾਣ, ਜਿਹਦੇ ਕਰਕੇ ਇਹ ਰੇਡਸ ਤੇ ਸਭ ਕੁਝ ਚੱਲ ਰਿਹਾ। ਉਹਦੇ ਤਹਿਤ ਹੀ ਜਿਹੜਾ ਹੁਣ ਦਲਿਤ ਤੇ ਸਿੱਖਾਂ ਦੇ ਵਿੱਚ ਫਰਕ ਪਾਉਣ ਲਈ ਤੁਸੀਂ ਇੱਕ ਦਲਿਤ ਮੁੰਡੇ ਤੇ ਪੱਗ ਬੰਨ੍ਹਾ ਕੇ, ਸਿੱਖ ਬਣਾ ਕੇ ਉਹਨਾਂ ਨੇ ਦੇਖ ਲਓ ਇਹ ਕੰਮ ਕਰਾਇਆ। ਜਿਹੜੇ ਪਿੱਛੇ ਕਨਸਪੀਰੇਸੀ ਆ, ਪੁਲਿਸ ਨੇ ਉਹ ਅੱਗੇ ਨਹੀਂ ਲੋਕਾਂ ਦੇ ਲਿਆਂਦੀ। ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਉਹਦੇ ਪਿੱਛੇ ਵੀ ਕਿਹੜੀਆਂ ਤਾਕਤਾਂ ਦਾ ਹੱਥ ਹੈ, ਉਹ ਜਨਤਕ ਕਰੇ। ਤੇ ਜਿਹੜਾ ਐਂ ਮੋਦੀ ਜੀ ਸਾਨੂੰ ਬੇਗਾਨਾ ਸਮਝਦੇ ਨੇ, ਉੱਥੇ ਪੰਜਾਬ ਦੀਆਂ ਗੱਡੀਆਂ ਇਨਬਾਊਂਡ ਕਰਾ ਰਹੇ ਨੇ ਤੇ ਚਲਾਨ ਕਰਾ ਰਹੇ ਨੇ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਸਾਡਾ ਵੀ ਇਹ ਓਨਾ ਹੀ ਮੁਲਕ ਹੈ, ਹਿੰਦੁਸਤਾਨ ਉਹੋ ਜਿਹਾ ਹੀ ਹੈ, ਓਨਾ ਹੀ ਉਹਨਾਂ ਦਾ ਹੈ, ਓਨਾ ਹੀ ਸਿੱਖਾਂ ਦਾ ਹੈ। ਇਸ ਕਰਕੇ ਆਪਸ ਦੇ ਵਿੱਚ ਕਨਫਲਿਕਟ ਪਾਉਣ ਤੋਂ ਤੇ ਜਿਹੜੀ ਆਪਸ ਦੇ ਵਿੱਚ ਰਿਲੀਜੀਅਸ ਲੜਾਈਆਂ ਕਰਕੇ ਵਰਲਡ ਵਾਈਡ ਜਿਹੜਾ ਹਿੰਦੁਸਤਾਨ ਦਾ ਨਾਮ ਖਰਾਬ ਹੋ ਰਿਹਾ, ਉਹਨੂੰ ਠੀਕ ਕਰਨਾ ਜਿਹੜੀ ਲੌਬੀ ਰਾਜ ਕਰ ਰਹੀ ਆ, ਉਹਦਾ ਫਰਜ਼ ਹੁੰਦਾ। ਆਪਾਂ ਸਾਰੇ ਰਲ ਮਿਲ ਕੇ ਜਿਹੜਾ ਇਹ ਪਾੜਾ ਪੈ ਰਿਹਾ ਹਿੰਦੂ ਸਿੱਖ ਦਾ ਤੇ ਦਲਿਤ ਸਿੱਖ ਤੇ ਦਲਿਤ ਹਿੰਦੂ ਦਾ, ਇਹਨੂੰ ਘਟਾਇਆ ਜਾਵੇ, ਨਾ ਕਿ ਇਹਨੂੰ ਵਧਾਇਆ ਜਾਵੇ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਵੇ। ਇਸ ਤੇ ਕੰਮ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।